ਤੁਸੀਂ ਦੇਖ ਰਹੇ ਹੋ Star News ਅਠਾਰਾਂ ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ।
ਉੱਨੀ ਸੌ ਚੁਰਾਸੀ ਪੀੜਤ ਮਦਨਪੁਰ ਕੋਪ ਹਾਊਸ ਬਿਲਡਿੰਗ ਸੁਸਾਇਟੀ ਮੁਹਾਲੀ ਹੁਣ ਗਮਾਡਾ ਖਿਲਾਫ ਭੁੱਖ ਕਰਨਗੇ ਹੜਤਾਲ। ਸੁਸਾਇਟੀ ਮੈਂਬਰ ਨੇ ਕਿਹਾ, ਗਮਾਡਾ ਸੀ ਐਲ ਯੂ ਪਾਸ ਕਰਨ ਦੀ ਬਜਾਏ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਹੈ, ਹੁਣ ਸੰਘਰਸ਼ ਤੋਂ ਬਿਨਾਂ ਹੋਰ ਕੋਈ ਰਸਤਾ ਨਹੀਂ। ਸੁਸਾਇਟੀ ਮੈਂਬਰ ਨੇ ਕਿਹਾ, ਸਾਡੀ ਜ਼ਮੀਨ ਸਾਡਾ ਪੰਜਾਬ, ਪਰ ਘਰ ਬਣਾਉਣ ਦੀ ਇਜਾਜ਼ਤ ਨਹੀਂ, ਕਿਉਂ? ਅਸੀਂ ਜ਼ਮੀਨ ਖਰੀਦੀ ਵਿੱਚ ਆਪਣੇ ਪੰਜਾਬ, ਪਰ ਮਕਾਨ ਬਣਾਉਣ ਬਣਾਉਣਾ ਹੋ ਗਿਆ ਖੁਆਬ। ਇੱਕ ਹਜ਼ਾਰ ਤਿਰਾਸੀ ਪਰਿਵਾਰ ਚਾਲੀ ਸਾਲਾਂ ਤੋਂ ਧੱਕੇ ਖਾ ਰਹੇ ਹਨ, ਮਦਦ ਲਈ ਗੁਹਾਰ ਲਗਾ ਰਹੇ ਹਨ। ਉੱਨੀ ਸੌ ਚੁਰਾਸੀ ਤੋਂ ਦੋ ਹਜ਼ਾਰ ਚੌਵੀ ਮਤਲਬ ਚਾਲੀ ਸਾਲਾਂ ਤੋਂ ਅਸੀਂ ਰੁਲ ਰਹੇ ਹਾਂ, ਪਰ ਸਾਡੀ ਕਿਤੇ ਸੁਣਵਾਈ ਨਹੀਂ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਮਿਤੀ ਸਤਾਰਾਂ ਸਤੰਬਰ ਮੋਹਾਲੀ ਦੇ ਚੱਪੜਚਿੜੀ ਵਿੱਚ ਮਕਾਨ ਬਣਾਉਣ ਲਈ ਉੱਨੀ ਸੌ ਚੁਰਾਸੀ ਦੇ ਪੀੜਤਾਂ ਵੱਲੋਂ ਖਰੀਦੀ ਗਈ ਜ਼ਮੀਨ ਲਈ ਸੀ ਐਲ ਯੂ ਨਾ ਮਿਲਣ ਕਾਰਨ ਹੁਣ ਪੀੜਤਾਂ ਨੇ ਸਰਕਾਰ ਅਤੇ ਖਾਸ ਕਰਕੇ ਗਮਾਡਾ ਦੇ ਜ਼ਿੰਮੇਵਾਰ ਅਧਿਕਾਰੀਆਂ ਖਿਲਾਫ ਸੰਘਰਸ਼ ਦਾ ਰਾਹ ਅਖਤਿਆਰ ਕੀਤਾ ਹੈ। ਇੰਨਾ ਹੀ ਨਹੀਂ, ਸੁਸਾਇਟੀ ਦੇ ਮੈਂਬਰਾਂ ਅਤੇ ਅਧਿਕਾਰੀਆਂ ਦਾ ਦਾਅਵਾ ਹੈ ਕਿ ਜੇਕਰ ਗਮਾਡਾ ਨੇ ਉਹਨਾਂ ਦੀ ਕੋਪਰੇਟਿਵ ਸੁਸਾਇਟੀ ਦਾ ਸੀ ਐਲ ਯੂ ਇੱਕ ਮਹੀਨੇ ਦੇ ਅੰਦਰ-ਅੰਦਰ ਜਾਰੀ ਨਾ ਕੀਤਾ ਤਾਂ ਉਹ ਆਰ-ਪਾਰ ਦੀ ਲੜਾਈ ਲੜਨ ਲਈ ਮਜਬੂਰ ਹੋਣਗੇ ਅਤੇ ਇਸ ਦੀ ਜ਼ਿੰਮੇਵਾਰੀ ਗਮਾਡਾ ਤੇ ਮੌਜੂਦਾ ਪੰਜਾਬ ਸਰਕਾਰ ਦੀ ਹੋਵੇਗੀ। ਉਪਰੋਕਤ ਵਿਚਾਰਾਂ ਦਾ ਪ੍ਰਗਟਾਵਾ ਅੱਜ ਦੇ ਮਦਨਪੁਰ ਕੋ-ਆਪ ਹਾਊਸ ਬਿਲਡਿੰਗ ਸੁਸਾਇਟੀ ਲਿਮਟਿਡ ਮੁਹਾਲੀ ਦੇ ਪ੍ਰਧਾਨ ਜਸਬੀਰ ਸਿੰਘ ਕਲਸੀ, ਮੀਤ ਪ੍ਰਧਾਨ ਵਰਜਿੰਦਰ ਕੌਰ, ਜਨਰਲ ਸਕੱਤਰ ਗੁਰਦੀਪ ਸਿੰਘ, ਖਜ਼ਾਨਚੀ ਆਰ ਐਸ ਚੰਡੋਕ, ਆਰ ਪੀ ਸਿੰਘ ਵਿਜ, ਆਸ਼ਾ ਜੋਸ਼ੀ ਸਮੇਤ ਹੋਰ ਅਧਿਕਾਰੀਆਂ ਨੇ ਅਤੇ ਬੁਲਾਰੇ ਜਸਪਾਲ ਸਿੰਘ ਪਾਟੀਆ ਨੇ ਮੋਹਾਲੀ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਕੀਤਾ। ਇਸ ਮੌਕੇ ਸੁਸਾਇਟੀ ਦੇ ਹੋਰ ਮੈਂਬਰ ਵੀ ਹਾਜ਼ਰ ਸਨ। ਉਨ੍ਹਾਂ ਕਿਹਾ ਕਿ ਇਹ ਸੁਸਾਇਟੀ ਉੱਨੀ ਸੌ ਚੁਰਾਸੀ ਵਿੱਚ ਦਿੱਲੀ ਅਤੇ ਦੇਸ਼ ਦੇ ਹੋਰ ਹਿੱਸਿਆਂ ਵਿੱਚ ਹੋਏ ਸਿੱਖ ਵਿਰੋਧੀ ਦੰਗਿਆਂ ਤੋਂ ਬਾਅਦ ਹੋਂਦ ਵਿੱਚ ਆਈ ਸੀ। ਇਸ ਸੁਸਾਇਟੀ ਦੇ ਇੱਕ ਹਜ਼ਾਰ ਤਿਰਾਸੀ ਮੈਂਬਰ ਹਨ ਅਤੇ ਸੁਸਾਇਟੀ ਨੇ ਮੋਹਾਲੀ ਦੇ ਚੱਪੜਚਿੜੀ ਖੁਰਦ ਅਤੇ ਚੱਪੜਚਿੜੀ ਕਲਾਂ ਵਿਖੇ ਆਪਣੀ ਜ਼ਮੀਨ ਸਰਕਾਰ ਤੋਂ ਬਿਨਾਂ ਕਿਸੇ ਸਹਾਇਤਾ ਦੇ ਖਰੀਦੀ ਹੈ। ਉਨ੍ਹਾਂ ਕਿਹਾ ਕਿ ਇਸ ਤੋਂ ਪਹਿਲਾਂ ਸਾਲ ਉੱਨੀ ਸੌ ਛਿਆਸੀ ਤੋਂ ਦੋ ਹਜ਼ਾਰ ਵੀਹ ਤੱਕ ਦੇ ਪ੍ਰਬੰਧਕਾਂ ਨੇ ਕਦੇ ਵੀ ਮੈਂਬਰਾਂ ਦੇ ਘਰਾਂ ਲਈ ਜ਼ਮੀਨ ਵਿਕਸਤ ਕਰਨ ਵਿੱਚ ਦਿਲਚਸਪੀ ਨਹੀਂ ਦਿਖਾਈ, ਜਿਸ ਕਰਕੇ ਉਨ੍ਹਾਂ ਕਦੇ ਵੀ ਪੁੱਡਾ ਜਾਂ ਗਮਾਡਾ ਕੋਲ ਸੀ ਐਲ ਯੂ ਲਈ ਅਰਜ਼ੀ ਨਹੀਂ ਦਿੱਤੀ। ਸੁਸਾਇਟੀ ਦੇ ਬੁਲਾਰੇ ਨੇ ਕਿਹਾ ਕਿ ਉਨ੍ਹਾਂ ਨੇ ਫਰਵਰੀ ਦੋ ਹਜ਼ਾਰ ਵੀਹ ਵਿੱਚ ਚਾਰਜ ਸੰਭਾਲਿਆ ਸੀ ਅਤੇ ਮੈਂਬਰਾਂ ਦੀ ਭਲਾਈ ਲਈ ਪੂਰੇ ਦਿਲ ਨਾਲ ਕੰਮ ਕਰ ਰਹੇ ਹਾਂ ਅਤੇ ਗਮਾਡਾ ਤੋਂ ਸੀ ਐਲ ਯੂ ਪ੍ਰਾਪਤ ਕਰਨ ਲਈ ਸਖਤ ਮਿਹਨਤ ਕਰ ਰਹੇ ਹਾਂ।
ਕੋਵਿਡ ਪੀਰੀਅਡ ਤੋਂ ਬਾਅਦ ਮੈਨੇਜਮੈਂਟ ਨੇ ਜੁਲਾਈ ਦੋ ਹਜ਼ਾਰ ਬਾਈ ਵਿੱਚ ਸੀ ਐਲ ਯੂ ਲਈ ਅਪਲਾਈ ਕੀਤਾ ਸੀ, ਪਰ ਗਮਾਡਾ ਅਧਿਕਾਰੀਆਂ ਵੱਲੋਂ ਇੱਕ ਤੋਂ ਬਾਅਦ ਇੱਕ ਨਾਮਨਜ਼ੂਰੀਆਂ ਅਤੇ ਇਤਰਾਜ਼ਾਂ ਦੀ ਕੋਝੀ ਪ੍ਰਕਿਰਿਆ ਨੇ ਸਾਨੂੰ ਪਰੇਸ਼ਾਨ ਕੀਤਾ ਹੋਇਆ ਹੈ, ਪਰ ਸੀ ਐਲ ਯੂ ਨਹੀਂ ਦਿੱਤਾ ਜਾ ਰਿਹਾ ਹੈ। ਫਾਈਲ ਲੰਬੇ ਸਮੇਂ ਤੱਕ ਟੇਬਲ ਤੇ ਪੈਂਡਿੰਗ ਰੱਖੀ ਜਾਂਦੀ ਹੈ ਅਤੇ ਫਾਲੋ ਅਪ ਕਰਨ ਤੇ ਉਹ ਕੁਝ ਦਸਤਾਵੇਜ਼ਾਂ ਦੀ ਮੰਗ ਕਰਦੇ ਹਨ ਜਾਂ ਇਤਰਾਜ਼ ਉਠਾਉਂਦੇ ਹਨ। ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ, ਜਿਨ੍ਹਾਂ ਕੋਲ ਗਮਾਡਾ ਦਾ ਵਿਭਾਗ ਹੈ, ਨਾਲ ਮੁਲਾਕਾਤ ਕਰਵਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਕਦੇ ਵੀ ਸਮਾਂ ਨਹੀਂ ਮਿਲਿਆ। ਅਸੀਂ ਓ ਐਸ ਡੀ ਅਤੇ ਈਮੇਲ ਰਾਹੀਂ ਸਹਾਇਕ ਦਸਤਾਵੇਜ਼ਾਂ ਸਮੇਤ ਮੁੱਖ ਮੰਤਰੀ ਪੰਜਾਬ ਨੂੰ ਵਾਰ-ਵਾਰ ਬੇਨਤੀ ਪੱਤਰ ਭੇਜੇ। ਪੀੜਤਾਂ ਨੇ ਦੋਸ਼ ਲਾਇਆ ਕਿ ਨੌਂ ਮਹੀਨੇ ਬੀਤ ਜਾਣ ਤੇ ਵੀ ਬਿਨਾਂ ਕੋਈ ਨਤੀਜਾ ਦਿੱਤੇ ਪੱਤਰ ਐਸਟੀਪੀ ਦਫ਼ਤਰ ਵਿੱਚ ਲਟਕ ਰਿਹਾ ਹੈ। ਉਨ੍ਹਾਂ ਕਿਹਾ ਕਿ ਪ੍ਰੈਸ ਕਾਨਫਰੰਸ ਰਾਹੀਂ ਅਸੀਂ ਇੱਕ ਵਾਰ ਫਿਰ ਮਾਨਯੋਗ ਮੁੱਖ ਮੰਤਰੀ ਨਾਲ ਮੁਲਾਕਾਤ ਦਾ ਸਮਾਂ ਮੰਗਦੇ ਹਾਂ ਤਾਂ ਜੋ ਉਹ ਪੰਜਾਬ ਰਾਜ ਵਿੱਚ ਆਪਣੀ ਜ਼ਮੀਨ ਤੇ ਆਪਣੇ ਸੁਪਨਿਆਂ ਦੇ ਘਰ ਬਣਾ ਸਕਣ। ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਸੂਬੇ ਵਿੱਚ ਹਜ਼ਾਰਾਂ ਗੈਰ ਕਾਨੂੰਨੀ ਕਲੋਨੀਆਂ ਨੂੰ ਵਾਰ-ਵਾਰ ਮਨਜ਼ੂਰੀ ਦਿੰਦੀ ਹੈ, ਤਾਂ ਫਿਰ ਅਸੀਂ ਕਾਨੂੰਨ ਦੀ ਪਾਲਣਾ ਕਰਨ ਵਾਲੇ ਨਾਗਰਿਕ, ਜਿਨ੍ਹਾਂ ਨੇ ਕਦੇ ਕੋਈ ਨਾਜਾਇਜ਼ ਇਮਾਰਤ ਨਹੀਂ ਬਣਾਈ, ਦੁੱਖ ਕਿਉਂ ਝੱਲ ਰਹੇ ਹਾਂ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ।
ਹੈਗਾ ਗੋਲਫ ਕੋਰਸ ਨੂੰ ਖਤਮ ਕਰਕੇ, ਜਿਹਨੂੰ ਅੱਜ ਗ੍ਰੀਨ ਜ਼ੋਨ ਕਹਿੰਦੇ ਨੇ, ਗੋਲਫ ਕੋਰਸ ਨੂੰ ਖਤਮ ਕਰ ਦਿੱਤਾ ਗਿਆ ਹੈ ਔਰ ਉਹਨੂੰ ਰੈਜ਼ੀਡੈਂਸ਼ੀਅਲ ਡਿਕਲੇਅਰ ਕਰ ਦਿੱਤਾ ਗਿਆ ਹੈ। ਲੇਕਿਨ ਜਦੋਂ ਅਸੀਂ ਜਿਹੜਾ ਕਿ ਆਪਣੀ ਫਾਈਲ ਉੱਥੇ ਸਬਮਿਟ ਕੀਤੀ ਸੀ, ਉਹ ਫਾਈਲ ਜਿਹੜੀ ਹੈਗੀ ਹੈ, ਪਹਿਲਾਂ ਪੂਰਾ ਅਸੀਂ ਬਾਈ ਏਕੜ ਜਿਹੜਾ ਹੈਗਾ ਇਨਵੋਲਵ ਕੀਤਾ ਸੀਗਾ, ਉਹ ਫਾਈਲ ਰਿਜੈਕਟ ਕਰ ਦਿੱਤੀ। ਫਿਰ ਅਸੀਂ ਜਿਹੜਾ ਹੈਗਾ ਰੀਲੋਕੇਸ਼ਨ ਕੀਤਾ, ਉਸ ਦੇ ਅੰਦਰ ਪੰਜ ਏਕੜ ਆਈ ਹੈਗੀ ਸੀਗੀ ਉਸ ਏਰੀਆ ਦੇ ਅੰਦਰੋਂ, ਫਿਰ ਫਾਈਲ ਸਾਡੀ ਰਿਜੈਕਟ ਕੀਤੀ। ਅਸੀਂ ਹੁਣ ਉਹ ਬਾਈ ਦੀ ਬਾਈ ਏਕੜ ਜਿਹੜੀ ਹੈ ਸਾਈਡ ਤੇ ਕਰਕੇ ਆਪਣਾ ਪ੍ਰੋਜੈਕਟ ਜਿਹੜਾ ਸਬਮਿਟ ਕੀਤਾ। ਦੇਖੋ, ਅਸੀਂ ਲੋਕੀ ਜਿਹੜੇ ਹੈਗੇ ਕੋਈ ਬਿਲਡਰ ਨਹੀਂ ਆ, ਕੋਲੋਨਾਈਜ਼ਰ ਨਹੀਂ ਆ, ਅਸੀਂ ਕੋਆਪਰੇਟਿਵ ਸੁਸਾਇਟੀ ਹੈ, ਚੁਰਾਸੀ ਦੇ ਮਾਰੇ ਹੋਏ ਬੰਦੇ ਹੈਗੇ ਆ। ਸਾਢੇ ਚਾਰ ਸੌ ਸਾਡੇ ਓਰੀਜਨਲ ਮੈਂਬਰ ਜਿਹੜੇ ਨੇ ਉਹ ਸਵਰਗ ਲੋਕ ਸਿਧਾਰ ਚੁੱਕੇ ਹੋਏ ਨੇ। ਦਸ ਸੌ ਤਿਰਾਸੀ ਮੈਂਬਰਾਂ ਦੀ ਸੁਸਾਇਟੀ ਹੈ, ਸਾਢੇ ਚਾਰ ਸੌ ਦੇ ਅੰਦਰੋਂ ਅਪਰੋਕਸੀਮੇਟਲੀ ਪੰਜਾਹ ਪਰਸੈਂਟ ਉਹ ਸਾਡੇ ਬੰਦੇ ਜਿਹੜੇ ਨੇ ਉਹ ਜਾ ਚੁੱਕੇ ਨੇ। ਹੁਣ ਉਹਨਾਂ ਦੇ ਲੀਗਲ ਹਾਇਰ ਜਾਂ ਨੋਮੀਨੀ ਜਿਹੜੇ ਨੇ ਉਹ ਮੈਂਬਰ ਨੇ। ਅਸੀਂ ਬਾਰ-ਬਾਰ ਗਮਾਡਾ ਨੂੰ ਜਿਹੜਾ ਹੈਗਾ ਅਪਰੋਚ ਕਰਨੇ ਆ, ਕਦੀ ਇੱਕ ਆਬਜੈਕਸ਼ਨ ਲੱਗਦੀ ਹੈ ਜੀ, ਕਦੀ ਦੂਸਰੀ ਆਬਜੈਕਸ਼ਨ ਲੱਗਦੀ ਹੈ। ਅਸੀਂ ਉਹਨਾਂ ਨੂੰ ਕਿਹਾ ਜੀ ਤੁਹਾਡੇ ਕੋਲ ਅੱਜ ਜੇ ਮੈਂ ਇੱਕ ਆਪਣਾ ਡਰਾਈਵਿੰਗ ਲਾਇਸੈਂਸ ਬਣਵਾਉਣਾ, ਮੈਂ ਆਪਣਾ ਪਾਸਪੋਰਟ ਬਣਵਾਉਣਾ, ਮੈਨੂੰ ਉੱਥੋਂ ਦੀ ਜਿਹੜਾ ਹੈ ਨਾ ਇੱਕ ਫਾਰਮੈਟ ਮਿਲਦਾ ਕਿ ਤੁਸੀਂ ਇਹ ਸਾਰੇ ਕਾਗਜ਼ ਲਗਾ ਕੇ ਆਪਣੀ ਐਪਲੀਕੇਸ਼ਨ ਦਿਓਗੇ ਤੇ ਤਾਂ ਐਪਲੀਕੇਸ਼ਨ ਸਬਮਿਟ ਹੋਏਗੀ।
ਇਸ਼ੂ ਤਾਂ ਬਾਅਦ 'ਚ ਹੋਣਾ ਹੈ, ਸਬਮਿਟ ਹੀ ਤਾਂ ਹੋਏਗੀ, ਲੇਕਿਨ ਇੱਥੇ ਕੋਈ ਸਿਸਟਮ ਨਹੀਂ ਹੈ। ਇੱਥੇ ਜਿਹੜਾ ਹੈਗਾ ਐਪਲੀਕੇਸ਼ਨ ਦਿੱਤੀ ਹੈ, ਐਪਲੀਕੇਸ਼ਨ ਦੇਣ ਦੇ ਬਾਅਦ ਇਹ ਜੀ ਫਲਾਣਾ ਕਾਗਜ਼ ਤੁਹਾਡਾ ਜਿਹੜਾ ਕਿ ਸ਼ਾਰਟ ਹੈ, ਲਓ ਸਰ ਦੇ ਦਿੱਤਾ। ਇਹ ਤੁਹਾਡੇ ਜਿਹੜੀ ਕਿ ਨਹੀਂ ਲੱਗਿਆ ਹੋਇਆ, ਉਹ ਲਗਾ ਦਿੱਤਾ। ਇਹ ਨਕਸ਼ਾ ਨਹੀਂ ਹੈ ਜੀ, ਉਹ ਲਗਾ ਦਿੱਤਾ। ਇੱਥੋਂ ਤੱਕ ਹੈ ਕਿ ਬਈ ਇਹਨਾਂ ਨੇ ਜਿਹੜਾ ਹੈਗਾ ਸਾਨੂੰ ਇੱਕ ਵਾਰੀ ਕਿਹਾ ਕਿ ਬਈ ਤੁਸੀਂ ਜਿਹੜਾ ਹੈਗਾ ਆਪਣੀ ਕਲੋਨੀ ਦਾ ਦੋ ਪਾਰਟਨਰ ਬਣੇ ਹੋ। ਉਹ ਦੋ ਪਾਰਟਨਰ ਦੀ ਰੀਜ਼ਨ ਵੀ ਮੈਂ ਹੁਣੇ ਤੁਹਾਨੂੰ ਦੱਸ ਦਿਆਂਗਾ। ਸਾਡੀ ਜਿਹੜੀ ਹੈਗੀ ਆਬਜੈਕਸ਼ਨ ਲੱਗੀ ਕਿ ਤੁਸੀਂ ਜਿਹੜਾ ਹੈਗਾ ਉੱਥੇ ਇੱਕ ਸਟਰਕਚਰ ਬਣਾ ਰੱਖਿਆ, ਇੱਕ ਸਰਕਾਰੀ ਨਾਲਾ ਉੱਥੋਂ ਨਿਕਲਦਾ, ਤੇ ਤੀਸਰਾ ਹੈਗਾ ਕਿ ਤੁਹਾਡੀ ਜਿਹੜੀ ਰੋਡ ਹੈਗੀ ਅਪਰੋਚ ਰੋਡ ਸਰਕਾਰੀ, ਉਹ ਉੱਨੀ ਫੁੱਟ ਦੀ ਹੈ, ਬਾਈ ਫੁੱਟ ਦੀ ਅੱਜ ਹੋਣੀ ਚਾਹੀਦੀ ਹੈ। ਹੁਣ ਸਰਕਾਰੀ ਰੋਡ ਅਸੀਂ ਕਿੱਥੋਂ ਚੌੜੀ ਕਰਾਂਗੇ? ਅਸੀਂ ਜਿਹੜਾ ਸਟਰਕਚਰ ਦੀ ਗੱਲ ਕੀਤੀ ਉਹਨਾਂ ਨੇ, ਉਹ ਸਿਰਫ ਦਸ ਬਾਈ ਦਸ ਦਾ ਇੱਕ ਕੋਠਾ ਜਿਹਾ ਬਣਿਆ ਹੋਇਆ ਸੀ, ਜਿਹਦੀ ਨਾ ਛੱਤ ਸੀ ਨਾ ਦਰਵਾਜ਼ਾ ਸੀ। ਜਿਹੜੀਆਂ ਸੁਸਾਇਟੀਆਂ ਮਰ ਰਹੀਆਂ ਨੇ, ਗਮਾਡਾ ਦਾ ਜੇਕਰ ਗੱਲ ਕਰੀਏ, ਕਹਿਣਾ ਨਹੀਂ ਚਾਹੀਦਾ ਲੇਕਿਨ ਮਜਬੂਰੀ ਹੈ ਜਿੱਥੇ ਕਹਿਣਾ ਪੈਂਦਾ ਹੈਗਾ। ਅੱਜ ਦੀ ਅਖਬਾਰਾਂ ਦੇ ਅੰਦਰ ਤੁਸੀਂ ਪੜ੍ਹ ਰਹੇ ਹੋ, ਜਦੋਂ ਜਿਹੜਾ ਹੈਗਾ ਪੁਰਾਣੇ ਪਰਚੇ ਨਿਕਲਦੇ ਪਏ ਨੇ, ਕਿੰਨੇ ਕਿੰਨੇ ਕਰੋੜਾਂ ਰੁਪਈਏ ਦੇ ਜਿਹੜੇ ਘਪਲੇ ਨਿਕਲ ਰਹੇ ਆ। ਕੱਲ੍ਹ ਰਾਤੀ ਬੈਠੇ ਬੈਠੇ ਐਵੇਂ ਮੇਰੇ ਦਿਮਾਗ ਦੇ ਅੰਦਰ ਗੱਲ ਆ ਰਹੀ ਸੀਗੀ ਕਿ ਅਸੀਂ ਸੋਚਦੇ ਹਾਂ ਕਿ ਗਿੱਧਾਂ ਖਤਮ ਹੋ ਗਈਆਂ। ਗਿੱਧ ਤੇ ਫਿਰ ਵੀ ਜਿਹੜਾ ਕਿ ਸਫਾਈ ਕਰਦੀ ਸੀ, ਮਰਿਆ ਮਾਸ ਖਾਂਦੀ ਸੀ। ਮੈਂ ਗਮਾਡਾ ਨੂੰ ਉਹ ਗਿਣਦਾ ਵਾਂ ਜਿਹੜਾ ਕਿ ਜਿਉਂਦੇ ਬੰਦਿਆਂ ਦੇ ਮਾਸ ਨੋਚ ਰਹੀ ਹੈ। ਇੱਥੋਂ ਤੱਕ ਜਿਹੜੇ ਕਿ ਅਸੀਂ ਮਤਲਬ ਤੰਗ ਹੋ ਚੁੱਕੇ ਹਾਂ, ਅਸੀਂ ਹੱਥ ਜੋੜ ਲਏ, ਅਸੀਂ ਉਹਨਾਂ ਦੇ ਪੈਰੀਂ ਪੈ ਲਏ ਹਾਂ ਕਿ ਸਾਨੂੰ ਇੱਕ ਰਾਏ ਪਾਓ ਕਿ ਅਸੀਂ ਕਰਨਾ ਕੀ ਹੈ। ਜਸਪਾਲ ਸਿੰਘ ਭਾਟੀਆ, ਅਸੀਂ ਉੱਨੀ ਸੌ ਚੁਰਾਸੀ ਦੇ ਰਾਇਟ ਇਫੈਕਟਡ ਮੈਂਬਰ ਹੈਗੇ ਹਾਂ। ਗਿਆਰਾਂ ਸੌ ਸਾਡੇ ਕੋਲ ਜਿਹੜਾ ਹੈਗਾ ਮੈਂਬਰ ਨੇ, ਔਰ ਅਸੀਂ ਆਪਣੀ ਜ਼ਮੀਨ ਖਰੀਦੀ ਹੋਈ ਹੈ ਚੱਪੜਚਿੜੀ ਦੇ ਅੰਦਰ, ਚੱਪੜਚਿੜੀ ਖੁਰਦ ਚੱਪੜਚਿੜੀ ਕਲਾਂ ਦੇ ਅੰਦਰ ਸਾਡੀ ਆਪਣੀ ਪਰਚੇਜ਼ ਕੀਤੀ ਹੋਈ ਜ਼ਮੀਨ ਹੈ। ਉਹ ਜ਼ਮੀਨ ਪਹਿਲਾਂ ਐਗਰੀਕਲਚਰ ਸੀਗੀ, ਉਸ ਦੇ ਬਾਅਦ ਇੰਸਟੀਟਿਊਸ਼ਨਲ ਬਣੀ, ਉਸ ਦੇ ਬਾਅਦ ਚਾਰ ਅਗਸਤ ਦੋ ਹਜ਼ਾਰ ਸੋਲਾਂ ਨੂੰ ਇਹ ਜ਼ਮੀਨ ਜਿਹੜੀ ਹੈ ਰੈਜ਼ੀਡੈਂਸ਼ੀਅਲ ਅਨਾਉਂਸ ਹੋ ਗਈ। ਲੇਕਿਨ ਇਕਾਨਵੇਂ ਬਾਨਵੇਂ ਦੀ ਰੈਜ਼ੀਡੈਂਸ਼ੀਅਲ ਹੋ ਜਾਣ ਦੇ ਬਾਵਜੂਦ ਇਹ ਜਿਹੜਾ ਹੈਗਾ ਅਜੇ ਵੀ ਉਸੇ ਸਿਸਟਮ ਦੇ ਅੰਦਰ ਫਸੀ ਹੋਈ ਹੈ। ਇਹ ਪ੍ਰੈਸ ਰਿਲੀਜ਼ ਹੈ ਜੀ, ਜਿਹਦੇ ਅੰਦਰ ਜਿਹੜਾ ਹੈਗਾ ਇਹਨਾਂ ਨੇ ਅਨਾਉਂਸ ਕੀਤੀ ਸੀਗੀ ਕਿ ਇਹ ਰੈਜ਼ੀਡੈਂਸ਼ੀਅਲ ਹੋ ਗਈ, ਲੇਕਿਨ ਇਹ ਜਿਹੜਾ ਹੈਗਾ ਅਸੀਂ ਸੀ ਐਲ ਯੂ ਅਪਲਾਈ ਕੀਤਾ ਅਤੇ ਉੱਥੇ ਜਿਹੜਾ ਹੈਗਾ ਸਾਨੂੰ ਬਾਈ ਏਕੜ ਜ਼ਮੀਨ ਜਿਹੜੀ ਹੈ ਸਾਡੀ, ਇੱਕ ਤਾਂ ਉਹ ਤਾਂ ਕਹਿ ਦਈਏ ਗਰੀਨ ਜ਼ੋਨ ਦੇ ਅੰਦਰ ਆਉਂਦੀ ਹੈ, ਦੂਸਰਾ ਸੀ ਐਲ ਯੂ ਦੇ ਅੰਦਰ ਸਾਨੂੰ ਬਾਰ-ਬਾਰ ਜਿਹੜਾ ਹੈਗਾ ਛੋਟੀ ਛੋਟੀ ਓਬਜੈਕਸ਼ਨ ਲਗਾ ਕੇ ਟਾਈਮ ਬਿਤਾਇਆ ਜਾ ਰਿਹਾ। ਦੋ ਸਾਲ ਹੋ ਗਏ ਸਾਨੂੰ C L U application submit ਕੀਤੇ ਹੋਏ। ਜੁਲਾਈ ਦੋ ਹਜ਼ਾਰ ਬਾਈ ਦੇ ਅੰਦਰ ਐਪਲੀਕੇਸ਼ਨ ਦਿੱਤੀ ਸੀ, ਅੱਜ ਤੱਕ ਸੀ ਐਲ ਯੂ ਸਾਡੇ ਹੱਥ ਨਹੀਂ ਆਇਆ। ਸਾਡੇ ਸੁਸਾਇਟੀ ਦੇ ਸਾਢੇ ਚਾਰ ਸੌ ਓਰੀਜਨਲ ਮੈਂਬਰ ਜਿਹੜੇ ਸੀਗੇ ਉਹ ਅਕਾਲ ਚਲਾਣਾ ਕਰ ਚੁੱਕੇ ਹੋਏ ਆ। ਹੁਣ ਉਹਨਾਂ ਦੇ ਲੀਗਲ ਹਾਇਰ ਜਾਂ ਜਿਹੜਾ ਹੈਗਾ ਉਹਨਾਂ ਦੇ ਅੱਗੋਂ ਨੋਮੀਨੀ ਉਹ ਮੈਂਬਰ ਬਣੇ ਨੇ। ਮੇਰੇ ਆਪਣੇ ਫਾਦਰ ਸਾਹਿਬ ਜਾ ਚੁੱਕੇ ਨੇ, ਮੈਂ ਅੱਜ ਸਤਾਹਠ ਸਾਲ ਦਾ ਵਾਂ, ਮੈਨੂੰ ਪਤਾ ਨਹੀਂ ਮੇਰੀਆਂ ਹੋਰ ਕਿੰਨੀਆਂ ਸਾਵਾਂ ਨੇ। ਲੇਕਿਨ ਇਹ ਜਿਹੜਾ ਹੈਗਾ ਵਿਸ਼ੀਅਸ ਸਰਕਲ ਚੱਲੀ ਜਾ ਰਿਹਾ, ਇਹ ਨਿਪਟਾਰਾ ਹੋਣ ਦਾ ਨਾਮ ਨਹੀਂ ਲੈ ਰਿਹਾ।
ਤੇ ਭਾਟੀਆ ਸਾਹਿਬ, ਇਸ ਦੇ ਪਿੱਛੇ ਕੌਣ ਹੈ? ਕਿਆ ਤੁਸੀਂ ਪ੍ਰੋਪਰ ਇਹਨੂੰ ਗਮਾਡਾ ਜਾਂ ਪੁੱਡਾ ਨੂੰ ਮੰਨਦੇ ਹੋ ਜਾਂ ਸਰਕਾਰ ਦੀ ਮੌਜੂਦਾ ਸਰਕਾਰ, ਉਹਨਾਂ ਦੀ ਨਲਾਇਕੀ ਕਰਕੇ ਸਾਰਾ ਕੁਝ ਹੋ ਰਿਹਾ? ਕਿਹਨੂੰ ਦੋਸ਼ੀ ਕਿਹਨੂੰ ਮੰਨਦੇ ਹੋ?
ਸਰ, ਦੋਸ਼ ਜਿਹੜਾ ਹੈਗਾ ਸਿਸਟਮ ਹੀ ਹੈ, ਕਿਉਂਕਿ ਜਦੋਂ ਜਿਹੜਾ ਹੈਗਾ ਅਸੀਂ ਐਪਲੀਕੇਸ਼ਨ ਦਿੱਤੀ ਹੈ ਔਰ ਅੱਜ ਤੁਸੀਂ ਦੋ ਸਾਲ ਤੋਂ ਇੱਕ ਇੱਕ ਕਰਕੇ ਓਬਜੈਕਸ਼ਨ ਲਗਾ ਰਹੇ ਹੋ, ਉਹ ਸਾਨੂੰ ਤੁਸੀਂ ਪਹਿਲਾਂ ਹੀ ਜਿਹੜਾ ਹੈਗਾ ਫਾਰਮੈਟ ਕਿਉਂ ਨਹੀਂ ਦਿੱਤਾ ਜੀ ਇਹ ਕਾਗਜ਼ ਸਾਡੇ ਚਾਹੀਦੇ ਨੇ, ਇਹ ਕਾਗਜ਼ ਦਿਓਗੇ ਤਾਂ ਸੱਠ ਦਿਨ ਦੇ ਅੰਦਰ ਤੁਹਾਨੂੰ ਸੀ ਐਲ ਯੂ ਤੁਹਾਡੇ ਹੱਥ 'ਚ ਹੋਏਗਾ। ਇਹ ਇੱਕ ਐਕਸਰਸਾਈਜ਼ ਐਸੀ ਬਣਾ ਰੱਖੀ ਹੋਈ ਹੈ ਕਿ ਵੀ ਲੋਕਾਂ ਨੂੰ ਜਿਹੜਾ ਹੈਗਾ ਪਰੇਸ਼ਾਨ ਕਰਨਾ ਹੈ। ਇੱਕ ਪ੍ਰਾਈਵੇਟ ਬਿਲਡਰ ਜਿਹੜਾ ਹੈਗਾ ਉਹ ਇਹ ਸਾਰੀਆਂ ਚੀਜ਼ਾਂ ਕਰ ਸਕਦਾ, ਲੇਕਿਨ ਅਸੀਂ ਕੋਆਪਰੇਟਿਵ ਸੁਸਾਇਟੀ ਹੈਗੇ ਹਾਂ, ਸਾਡੇ ਜਿਹੜੇ ਹੈਗੇ ਅਸੀਂ ਇੱਕ ਲਿਮਿਟ ਤੋਂ ਬਾਹਰ ਨਹੀਂ ਜਾ ਸਕਦੇ। ਅੱਜ ਸਰਕਾਰ ਜਿਹੜੀ ਹੈ, ਜਦੋਂ ਕਾਂਗਰਸ ਗਵਰਨਮੈਂਟ ਸੀ ਉਹਨਾਂ ਨੇ ਦਸ ਹਜ਼ਾਰ ਇਲੀਗਲ ਕਲੋਨੀਆਂ ਪਾਸ ਕੀਤੀਆਂ, ਹੁਣ ਇਹ ਸਰਕਾਰ ਜਿਹੜੀ ਹੈ ਚੌਦਾਂ ਹਜ਼ਾਰ ਇਲੀਗਲ ਕਲੋਨੀਆਂ ਪਾਸ ਕਰ ਰਹੀ ਹੈ, ਜਦ ਕਿ ਅਸੀਂ ਆਪਣੀ ਜ਼ਮੀਨ ਦੇ ਉੱਤੇ ਇੱਕ ਇੱਟ ਵੀ ਨਹੀਂ ਲਗਾਈ ਹੋਈ। ਅਸੀਂ ਟੋਟਲੀ ਲਾਅ ਅਬਾਈਡਿੰਗ ਸਿਟੀਜ਼ਨ ਹੈਗੇ ਹਾਂ, ਅਸੀਂ ਉੱਥੇ ਕੋਈ ਵੀ ਗੈਰ ਕਾਨੂੰਨੀ ਜਿਹੜਾ ਹੈਗਾ ਬਿਲਡਿੰਗ ਬਿਲਡਿੰਗ ਖੜ੍ਹੀ ਨਹੀਂ ਕੀਤੀ। ਜਦ ਅਸੀਂ ਉੱਥੇ ਜਿਹੜਾ ਹੈਗਾ ਲਾਅ ਨੂੰ ਮੇਨਟੇਨ ਕਰ ਰਹੇ ਹਾਂ ਔਰ ਤੁਹਾਡੀਆਂ ਹਰ ਜ਼ਰੂਰਤਾਂ ਕਰ ਰਹੇ ਹਾਂ, ਤਾਂ ਤੁਹਾਡਾ ਵੀ ਫਰਜ਼ ਬਣਦਾ ਕਿ ਸਾਡੀ ਕੁਝ ਮਦਦ ਕਰੋ। ਗਮਾਡਾ ਨੂੰ ਇਸ ਨਾਲ ਕੋਈ ਸੰਪਰਕ ਨਹੀਂ। ਦੂਸਰੀ ਚੀਜ਼, ਕੋਆਪਰੇਟਿਵ ਸੁਸਾਇਟੀ ਜਿਹੜਾ ਹੈਗਾ, ਕੋਆਪਰੇਟਿਵ ਐਕਟ ਤੇ ਸਾਡੇ ਉੱਤੇ ਲਾਗੂ ਹੁੰਦਾ, ਲੇਕਿਨ ਸਾਡੀ ਹੈਲਪ ਕਰਨ ਦੇ ਲਈ ਉਹਨਾਂ ਦਾ ਕੋਈ ਵੀ ਬੰਦਾ ਜਿਹੜਾ ਹੈਗਾ ਤਿਆਰ ਨਹੀਂ ਕਿ ਵੀ ਜਿਹੜਾ ਸਾਨੂੰ ਦੱਸੇ ਕਿ ਵੀ ਇਹ ਸੀ ਐਲ ਯੂ ਕਿਸ ਤਰ੍ਹਾਂ ਲੈਣਾ, ਤੁਸੀਂ ਕਲੋਨੀ ਕਿਸ ਤਰ੍ਹਾਂ ਵਸਾਉਣੀ ਹੈ, ਤੁਸੀਂ ਚਾਲੀ ਸਾਲ ਤੋਂ ਧੱਕੇ ਖਾ ਰਹੇ ਹੋ, ਗਿਆਰਾਂ ਸੌ ਫੈਮਲੀਆਂ ਤੁਹਾਡੀਆਂ ਜਿਹੜੀਆਂ ਉਹ ਪਰੇਸ਼ਾਨ ਹੋ ਰਹੀਆਂ, ਕਿਸੇ ਨੇ ਸਾਡੀ ਬਾਂਹ ਨਹੀਂ ਪਕੜੀ।
ਤੇ ਇਹ ਭਾਟੀਆ ਸਾਹਿਬ, ਇਹ ਜਾਣਬੁੱਝ ਕੇ ਮਤਲਬ ਪੁੱਡਾ ਵੱਲੋਂ ਕੀਤਾ ਜਾਂਦਾ ਹੈ ਕਿ ਤਾਂ ਕਿ ਪ੍ਰਾਈਵੇਟ ਜਿਹੜੇ ਕਲੋਨਾਈਜ਼ਰ ਨੇ, ਬਿਲਡਰ ਨੇ, ਉਹਨਾਂ ਤੋਂ ਬੈਨੀਫਿਟ ਲਿਆ ਜਾਵੇ। ਇਹ ਉਹਦਾ ਹੀ ਖਾਮਿਆਜਾ ਕੋਆਪਰੇਟਿਵ ਸੁਸਾਇਟੀ ਦੇ ਲੋਕ ਵੀ ਮਤਲਬ ਭੁਗਤ ਰਹੇ ਨੇ।
ਇਹ ਚੀਜ਼ ਜਿਹੜੀ ਹੈਗੀ ਹੈ ਉਹ ਨਜ਼ਰ ਆਉਂਦੀ ਹੈ। ਤੁਸੀਂ ਅੱਜ ਤੋਂ ਜਿਹੜਾ ਹੈਗਾ ਪੰਜ ਸਾਲ ਪਹਿਲਾਂ ਕਦੀ ਕਿਸੇ ਬਿਲਡਰ ਨੂੰ ਨਹੀਂ ਦੇਖਿਆ ਹੋਣਾ ਕਿ full page Hindustan Times, Indian Express ਤੇ ਸਾਰੀਆਂ ਨੈਸ਼ਨਲ ਪੇਪਰਾਂ ਦੇ ਅੰਦਰ ਫੁੱਲ ਪੇਜ ਐਡ ਦੇਣ, "We are thankful to GMADA for allotting a C L U, for providing us RERA." ਇਹ ਹੁਣ ਕਿਉਂ ਹੋਣਾ ਸ਼ੁਰੂ ਹੋਇਆ? ਇਹਦਾ ਮਤਲਬ ਤੁਸੀਂ ਜਿਹੜਾ ਹੈਗਾ ਉਹਨਾਂ ਦੇ ਮਤਲਬ ਕੁਛ ਨਾ ਕੁਛ ਡਿਮਾਂਡ ਦੇ ਅੰਦਰ ਚੱਲ ਰਹੇ ਹੋ ਨਾ।
ਤੇ ਤੁਸੀਂ ਪੰਜਾਬ ਸਰਕਾਰ ਦੇ ਦਰਬਾਰੇ ਵੀ ਗੁਹਾਰ ਲਵਾ ਚੁੱਕੇ ਹੋ, ਉੱਥੇ ਦਾ ਕੀ ਇੰਪੈਕਟ ਪਿਆ, ਕੋਈ ਅਸਰ ਪਿਆ ਤੁਹਾਡੀ ਗੱਲ ਦਾ ਸਰਕਾਰ ਤੇ?
ਸਰ, ਅਸੀਂ ਜਿਹੜਾ ਹੈਗਾ ਮਤਲਬ ਸੀ ਐਮ ਓ ਨੂੰ ਚਿੱਠੀਆਂ ਪਾਈਆਂ ਸੀਗੀਆਂ, ਸੀ ਐਮ ਓ ਨੂੰ ਅਸੀਂ ਈਮੇਲਸ ਵੀ ਪਾਈਆਂ, ਉਹ ਮੇਰੇ ਕੋਲ ਕਾਪੀਆਂ ਨੇ। ਅਸੀਂ ਉਹਨਾਂ ਦੇ ਜਿਹੜੇ ਓ ਐਸ ਡੀ ਸਾਹਿਬਾਂ ਨੂੰ ਵੀ ਜਾ ਕੇ ਮਿਲੇ ਹੈਗੇ ਆ। ਸੀ ਐਮ ਓ ਦੇ ਜਿਹੜੇ ਹੈਗੇ ਆਫਿਸਿਸ ਲੈਜਿਸਲੇਟਿਵ ਸੈੱਲ ਦੇ ਪੰਜ ਦਸੰਬਰ ਤੇਈ ਨੂੰ ਇਹ ਸਾਡੀ ਚਿੱਠੀ ਦੇ ਬੇਸ ਦੇ ਉੱਤੇ ਇੱਕ ਜਿਹੜਾ ਹੈਗਾ ਡਾਇਰੈਕਸ਼ਨ ਦਿੱਤੀ ਸੀ ਗਮਾਡਾ ਨੂੰ ਕਿ ਵੀ ਇਹਨਾਂ ਦਾ ਨਿਪਟਾਰਾ ਕਰੋ, ਇਹ ਕੀ ਕੇਸ ਹੈਗਾ, ਬਾਈ ਏਕੜ ਦੀ ਜਿਹੜੀ ਇਹ ਜ਼ਮੀਨ ਕਰ ਰਹੇ ਨੇ ਜਾਂ ਸੀ ਐਲ ਯੂ ਦਾ ਹੈਗਾ। ਵੀਹ ਅਗਸਤ ਦੋ ਹਜ਼ਾਰ ਚੌਵੀ, ਨੌ ਮਹੀਨੇ ਦੇ ਬਾਅਦ ਉਹ ਚਿੱਠੀ ਜਿਹੜੀ ਹੈ ਅਜੇ ਐਸ ਟੀ ਪੀ ਦੇ ਆਫਿਸ ਦੇ ਅੰਦਰ ਧੱਕੇ ਖਾ ਰਹੀ ਹੈ, ਉਹਦਾ ਕੁਝ ਨਹੀਂ ਹੋਇਆ।
ਇਹ ਸਾਡਾ ਸਿਸਟਮ ਜਿਹੜਾ ਹੈਗਾ ਇਹੋ ਜਿਹਾ ਬਣ ਗਿਆ।
ਤੇ ਸਰ,
ਜੇਕਰ ਇੱਕ ਸੀਐਮਓ ਦੀ ਚਿੱਠੀ ਚਿੱਠੀ ਦੀ ਇਹ ਇੰਪੋਰਟੈਂਸ ਹੈ ਤੇ ਮੇਰੇ ਵਰਗੇ ਦੀ ਕੀ ਔਕਾਤ ਹੈ?
ਤੇ ਇੰਨੀ ਲੰਬੀ ਲੜਾਈ, ਨਤੀਜਾ ਕੁਝ ਵੀ ਨਹੀਂ, ਜ਼ੀਰੋ ਹੈ। ਹੁਣ ਤੁਹਾਡੇ ਸੁਸਾਇਟੀ ਵੱਲੋਂ ਕੀ ਫੈਸਲਾ ਕੀ ਲਿੱਤਾ ਗਿਆ? ਅਗਲਾ ਜਿਹੜਾ ਸਟੈਪ ਐਕਸ਼ਨ ਦਾ ਉਹ ਕੀ ਲਓਗੇ? ਜੇ ਤੁਹਾਡੀ ਸੀਐਲਯੂ ਦੀ ਗੱਲ ਅੱਗੇ ਪੂਰੀ ਨਹੀਂ ਹੁੰਦੀ ਤਾਂ ਕੀ ਰਣਨੀਤੀ ਬਣਾਓਗੇ?
ਹੈਗਾ ਅਸੀਂ ਜਿਹੜਾ ਹੈਗਾ ਇੱਕ ਵਾਰੀ ਦੁਬਾਰਾ ਉਹਨਾਂ ਦੇ ਨਾਲ ਅਪਰੋਚ ਕਰਾਂਗੇ। ਉਸ ਦੇ ਬਾਅਦ ਜਿਹੜਾ ਹੈਗਾ ਅਗਰ ਸਾਡੀ ਜਿਹੜੀ ਅੱਗੇ ਸੁਣਵਾਈ ਨਹੀਂ ਹੋ ਰਹੀ ਤੇ ਅਸੀਂ ਜਿਹੜਾ ਹੈਗਾ ਭੁੱਖ ਹੜਤਾਲ ਦਾ ਪ੍ਰੋਸੈਸ ਹੁਣ ਜਿਹੜਾ ਹੈਗਾ ਉਹ ਮਤਲਬ ਉਹ ਐਜੀਟੇਸ਼ਨ ਵਾਲਾ ਜਿਹੜਾ ਹੈਗਾ ਉਹ ਅਪਣਾਵਾਂਗੇ।
ਤੇ ਕਿੰਨਾ ਕੁ ਸਮਾਂ, ਕਿੰਨਾ ਕੁ ਅਲਟੀਮੇਟਮ ਦਿੰਦੇ ਹੋ, ਕਿੰਨੇ ਸਮੇਂ ਲਈ?
ਅਸੀਂ ਤਿੰਨ ਤੀਹ ਦਿਨ ਦਾ ਅਲਟੀਮੇਟਮ ਦੇਣਾ ਜੀ। ਤੀਹ ਦਿਨ ਦੇ ਬਾਅਦ ਜਿਹੜਾ ਹੈਗਾ ਸਾਡੇ ਮੈਂਬਰ ਗਮਾਡਾ ਦੇ ਅੱਗੇ ਜਿਹੜਾ ਹੈਗਾ ਭੁੱਖ ਹੜਤਾਲ ਤੇ ਬੈਠ ਜਾਣਗੇ।
Thank you.
ਸਕਦਾ ਹੈ। ਜਿਹੜੇ ਵੱਡੇ ਚਲੇ ਗਏ ਨੇ, ਉਹਨਾਂ ਦੇ ਬੱਚਿਆਂ ਵਾਸਤੇ ਇੱਕ ਇੱਕ ਪਲਾਟ ਦੇ ਬਹੁਤ ਮੈਟਰ ਕਰਦਾ। ਪਲੀਜ਼ ਸਾਡੀ ਹੈਲਪ ਕਰੋ। ਮੇਰੀ ਇਹ ਦੋ ਹੱਥ ਜੋੜ ਕੇ ਤੁਹਾਨੂੰ ਰਿਕੁਐਸਟ ਹੈ ਔਰ ਮੈਂ ਤੁਹਾਡਾ ਆਇਆਂ ਦਾ ਸਭ ਦਾ ਧੰਨਵਾਦ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਜ਼ਰੂਰ ਇਸ ਲਈ ਸਾਡੀ ਹੈਲਪ ਕਰੋਗੇ, ਸਾਡੀ ਮਦਦ ਕਰੋਗੇ। ਸਤਿ ਸ਼੍ਰੀ ਅਕਾਲ ਸਭ ਨੂੰ, ਸਤਿ ਸ਼੍ਰੀ ਅਕਾਲ।